ਸਟਾਰਟ ਹੈ। ਲੈ ਵੀ ਬਾਈ ਮਿੱਤਰੋ, ਆਹ ਵਾਲੀ ਕਾਰ ਹੈਗੀ ਸਫਾਰੀ ਆਪਣੇ ਲਵੇ ਤੇ ਕੰਡੀਸ਼ਨ ਵਾਈਜ਼ ਤੁਹਾਨੂੰ ਦਵਾਂਗੇ ਆਪਾਂ ਟੌਪ ਦੀ ਕਾਰ ਬਾਈ। ਤੇ ਇਹ ਕਾਰ ਅੱਜ ਆਪਣੇ ਲਵੇ ਆਈ ਆ। ਲੈ ਵੀ ਬਾਈ, ਜਿਹੜੀ ਤੁਸੀਂ ਆਹ ਕਾਰ ਦੇਖ ਰਹੇ ਹੋ, ਇਹ ਕਾਰ ਤੁਸੀਂ ਬਾਈ ਡੇਅਰ 4x4 car club ਤੋਂ ਲੈ ਜਾ ਸਕਦੇ ਹੋ ਬਾਈ। ਤੇ ਕੰਡੀਸ਼ਨ ਵਾਈਜ਼ ਤੁਹਾਡੇ ਸਾਹਮਣੇ ਹੈ। ਮਾਡਲ ਕਿੰਨਾ ਕਾਰ ਦਾ ਵੀਰੇ?
2011 ਮਾਡਲ, Chandigarh number, EX ਡਾਈਕਰ।
ਹਾਂ ਹਾਂ, ਅੱਛਾ, ਲੈ ਬਈ
ਟਾਇਰ ਦੇਖੋ ਗੱਡੀ ਦੇ ਨਵੇਂ, ਸਟੱਪਣੀ ਅਨਯੂਜ਼ਡ। ਤੁਸੀਂ ਰੇਟ ਗੈਸ ਕਰੋ, ਕਾਰ ਦਾ ਰੇਟ ਕੀ ਹੋਊਗਾ?
ਵੀਰੇ, ਤੁਹਾਡੇ ਲਵ ਦਾ ਬੰਬ ਹੁੰਦੇ ਨੇ, ਖਬਰਾਂ ਕਿੱਥੇ ਫੁੱਟ ਜੇ।
ਮੈਂ ਕਿਹਾ ਸਫਾਰੀ ਸਾਡੇ ਤੋਂ ਵੱਧ ਕੋਈ ਸਫਾਰੀਆਂ mohali 'ਚ ਨਹੀਂ ਵੇਚਦਾ ਜੀ।
ਅੱਛਾ, ਸਫਾਰੀ ਕਿੰਗ ਕਹਿ ਦਈਏ, ਠੀਕ ਹੈ, ਠੀਕ ਹੈ।
ਸਫਾਰੀ ਕਿੰਗ ਕਹਿ ਲਓ, ਬਲੈਰੋ ਕਿੰਗ ਕਹਿ ਲਓ, ਪਜੈਰੋ ਕਿੰਗ ਕਹਿ ਲਓ।
ਅੱਛਾ, ਕਿੰਨੇ ਦੀ?
2.5 ਲੱਖ ਰੁਪਏ ਦੀ, ਯੈਸ ਨੋ।
2.5 ਲੱਖ ਰੁਪਏ ਦੀ।
2.5 ਲੱਖ ਦੀ ਆਲਟੋ ਦੇ ਰੇਟ ਤੇ ਗੱਡੀ ਲੈ ਜਾਓ, 7 ਸੀਟਰ ਆ।
ਵਾਹ ਜੀ ਵਾਹ, ਆਲਟੋ ਦੇ ਰੇਟ ਦੇ ਵਿੱਚ ਬਾਈ।
ਗੱਡੀ ਸਟਾਰਟ ਕਰੀ, ਵਿਨ ਪਲੇਟਾਂ, ਸਟਿਕਰਿੰਗ, ਗੋਡੇ, ਪਿੱਲਰ ਸਭ ਨਾਲ ਦੇ ਨੇ।
ਠੀਕ ਆ, ਤੇ ਕਾਰ ਲੈ ਜਾਓ, ਨੰਬਰ ਸਕਰੀਨ ਤੇ ਦਿੱਤਾ ਹੈ, ਡੀਅਰ 4x4 car club Mohali sector 77। ਹੋਰ ਵੀ ਬਹੁਤ ਕਾਰਾਂ ਨੇ। ਸਤਿ ਸ਼੍ਰੀ ਅਕਾਲ ਜੀ ਬਾਈ।